ਸਰ ਕੱਲ ਕੋਈ ਕਤਲ ਹੋਇਆ ਜੀ ਕੀ ਪੂਰਾ ਕੀ ਮਾਮਲਾ ਹੈ ਜੀ ਇਹਦੇ ਵਿੱਚ ਜੀ ਲੜਕੀ ਹਰਪ੍ਰੀਤ ਕੌਰ ਸੀ ਸ਼ਾਦੀ ਚੁਦਾ ਸੀ 25 26 ਸਾਲ ਦੀ ਏ ਸੀ ਇਹਨੂੰ ਇਹਦੇ ਹਸਬੰਦ ਨੇ ਕੱਲ ਕਤਲ ਕਰ ਦਿੱਤਾ ਤੇ ਜਿਹਦੇ ਅਸੀਂ ਜੜਪੜੀ ਕਮੇ ਦੇ ਚ ਲੈ ਕੇ ਉਹਨੇ ਦਾ ਪੋਸਟਮਾਰਟਮ ਕਰਵਾ ਲਿਆ ਸਰ ਪੂਰੀ ਕੀ ਮਾਮਲਾ ਸੀਗਾ ਕਿ ਕੱਲ ਨੂੰ ਲੈ ਕੇ ਇਹ ਕੀ ਕੀਤਾ ਹੈ ਇਹਦੇ ਕੋਈ ਨਜਾਇਜ਼ ਸਬੰਧਾਂ ਨੂੰ ਲੈ ਕੇ ਸ਼ੱਕ ਕਰਦਾ ਸੀ ਇਹਦਾ ਹਸਬੰਦ ਇਸ ਵਜ੍ਹਾ ਕਰਕੇ ਉਹਨੇ ਕਤਲ ਕੀਤਾ ਬਾਕੀ ਤਫ਼ਤੀਸ਼ ਜਾਰੀ ਹੈ ਸਰ ਗੱਲ ਕਰੀਏ ਤਾਂ ਕਿਸ ਹਥਿਆਰ ਨਾਲ ਉਹਨੂੰ ਜਿਹੜਾ ਮਾਰਿਆ ਗਿਆ ਇਹ ਅਜੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਦੱਸਾਂਗੇ ਕੋਈ ਤੇਜ਼ ਤਾਰਾ ਹਥਿਆਰ ਸੀ ਭਾਰੀ ਜਿਹਦੇ ਨਾਲ ਉਹਦੇ ਸਿਰ ਤੇ ਸੱਟਾਂ ਲੱਗੀਆਂ ਤੇ ਇਸ ਤੋਂ ਇਲਾਵਾ ਬਾਹਰ ਦੀ ਸੱਟ ਹੈਗੀ ਆ ਉਹ ਆਪਣੇ ਕੋਲ ਤੋਂ ਪਤਾ ਕਿ ਪਰ ਉਹ ਦੱਸਣ ਸਰ ਮ੍ਰਿਤਕਾ ਕੀ ਕੰਮ ਕਰਦੀ ਸੀ ਤੇ ਤੇਦੇ ਘਰ ਵਾਲਾ ਕੀ ਕੰਮ ਕਰਦਾ ਸੀਗਾ ਇਹ ਇਹ ਜੀ ਲੇਬਰ ਦਾ ਕੰਮ ਹੀ ਕਰਦੇ ਸੀ ਜਿਹੜਾ ਇਹਦਾ ਘਰ ਵਾਲਾ ਇੰਦਰਜੀਤ ਸਿੰਘ ਹੈ ਇਹ ਇੱਥੇ ਕੋਈ ਫੈਕਟਰੀ ਆ ਉੱਥੇ ਲੇਬਰ ਦਾ ਕੰਮ ਕਰਦਾ ਸੀ ਇਹ ਲੱਗੀ ਕੋਈ ਇੱਥੇ ਇੱਕ ਕਪੜੇ ਦੀ ਦੁਕਾਨ ਹੈ ਪਲੱਸ ਕੋਈ ਹੋਰ ਜਿਮ ਵਗੈਰਾ ਹੈਗੀ ਹੈ ਉੱਥੇ ਕੰਮ ਕਰਦੀ ਸੀ ਸਰ ਦੋਸ਼ੀ ਦੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਉਹ ਕਦੋਂ ਤੱਕ ਪੋਸੀਬਲ ਹੈ ਜੀ ਜਲਦੀ ਕਰਨਾਗੇ